ਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Lekh ਵੀਡੀਓ ਬਾਰੇ। ਸੋ ਪਿੰਕੀ ਨੂੰ ਜਦ ਕੰਵਲ ਨੇ ਰੰਗੇ ਹੱਥੀਂ ਫੋਨ ਕਰਦਿਆਂ ਫੜਿਆ ਤੇ ਫਿਰ ਉਸ ਤੋਂ ਬਾਅਦ ਕੀ ਹੁੰਦਾ ਹੈ, ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਕਿ ਪਿੰਕੀ ਹਮੇਸ਼ਾ ਹੀ ਆਪਣੇ ਬॉयਫ੍ਰੈਂਡ ਨੂੰ ਫੋਨ ਕਰਦੀ ਰਹਿੰਦੀ ਹੈ ਤੇ ਇਸਦੀ ਸੱਸ ਨੂੰ ਸ਼ੱਕ ਵੀ ਹੁੰਦਾ ਹੈ, ਪਰ ਉਹ ਕਹਿੰਦੀ ਨਹੀਂ ਕਿਉਂਕਿ ਉਸਨੂੰ ਪੂਰਾ ਯਕੀਨ ਨਹੀਂ ਹੁੰਦਾ। ਕੰਵਲ ਹਮੇਸ਼ਾ ਬਾਹਰ ਹੀ ਰਹਿੰਦਾ ਹੈ, ਆਪਣਾ ਕੰਮਕਾਰ ਕਰਦਾ, ਉਸਨੂੰ ਨਹੀਂ ਪਤਾ ਕਿ ਘਰ ਵਿੱਚ ਕੀ ਹੁੰਦਾ। ਉਸਨੂੰ ਲੱਗ ਰਿਹਾ ਹੈ ਕਿ ਘਰ ਦੇ ਹਾਲਾਤ ਅੱਗੇ ਨਾਲੋਂ ਚਲੋ ਵਧੀਆ ਸੁਧਰ ਗਏ ਆ, ਕਿਉਂਕਿ ਪਿੰਕੀ ਜਦ ਆਪਣੇ ਪੇਕਿਓਂ ਵਾਪਸ ਆਉਂਦੀ ਆ ਤੇ ਉਸ ਤੋਂ ਬਾਅਦ ਉਸਦਾ ਸੁਭਾਅ ਵਿੱਚ ਥੋੜ੍ਹਾ ਫਰਕ ਪੈ ਜਾਂਦਾ ਹੈ। ਪਹਿਲਾਂ ਤਾਂ ਉਹ ਘਰ ਦਾ ਕੋਈ ਕੰਮ ਵੀ ਨਹੀਂ ਕਰਦੀ, ਪਰ ਹੁਣ ਸਾਰੇ ਘਰ ਦੇ ਕੰਮ ਵੀ ਕਰਨ ਲੱਗ ਪਈ ਆ ਤੇ ਆਪਣੀ ਸੱਸ ਨਾਲ ਵੀ ਵਧੀਆ ਬੋਲਦੀ ਆ ਤੇ ਕੰਵਲ ਨਾਲ ਵੀ। ਕੰਵਲ ਨੂੰ ਲੱਗਦਾ ਹੈ ਕਿ ਚੱਲ ਵਧੀਆ ਚੱਲ ਰਿਹਾ ਸਾਰਾ ਕੁਛ, ਪਰ ਉਸ ਨੂੰ ਨਹੀਂ ਪਤਾ ਹੁੰਦਾ ਕਿ ਉਸਦੇ ਦਿਮਾਗ ਵਿੱਚ ਕੀ ਖਿਚੜੀ ਪੱਕ ਰਹੀ ਆ। ਇਸ ਕਰਕੇ ਉਸਨੇ ਕਦੀ ਵੀ ਉਸ ਵੱਲ ਧਿਆਨ ਨਹੀਂ ਦਿੱਤਾ। ਪਰ ਅਚਾਨਕ ਜਦ ਪਿੰਕੀ ਨੂੰ ਫੋਨ ਆ ਜਾਂਦਾ ਹੈ ਤੇ ਪਿੰਕੀ ਬਾਹਰ ਜਾ ਕੇ ਫੋਨ 'ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੀ ਆ ਆਪਣੇ ਘਰ ਦੀ ਬਾਲਕੋਨੀ ਵਿੱਚ, ਤੇ ਕੰਵਲ ਉੱਧਰ ਆਪਣੇ ਕੰਮ 'ਤੇ ਜਾਣ ਲਈ ਤਿਆਰ ਹੋ ਰਿਹਾ ਹੁੰਦਾ ਹੈ। ਉਸਨੂੰ ਲੱਗਦਾ ਹੈ ਕਿ ਇਹ ਉੱਧਰ ਬਿਜੀ ਆ, ਚੱਲ ਮੈਂ 2 ਮਿੰਟ ਗੱਲ ਕਰ ਹੀ ਲੈਂਦੀ ਆ। ਜਦ ਉਹ ਗੱਲ ਕਰ ਰਹੀ ਹੁੰਦੀ ਆ ਤੇ ਅਚਾਨਕ ਕੰਵਲ ਨੂੰ ਉਸਦੀ ਆਵਾਜ਼ ਆਉਂਦੀ ਆ। ਪਹਿਲਾਂ ਤਾਂ ਕੰਵਲ ਇਗਨੋਰ ਕਰ ਦਿੰਦਾ ਹੈ। ਉਹ ਸੋਚਦਾ ਹੈ ਕਿ ਕਿਸੇ ਦਾ ਰਿਸ਼ਤੇਦਾਰ ਦਾ ਫੋਨ ਆ ਰਿਹਾ ਹੋਣਾ, ਪਰ ਉਹ ਸੋਚਦਾ ਹੈ ਕਿ ਸੁਣਾਂ ਤਾਂ ਸਹੀ ਕੀ ਗੱਲ ਕਰ ਰਹੀ ਆ। ਜਦ ਉਹ ਪਿੱਛੇ ਜਾ ਕੇ ਖੜ੍ਹਾ ਹੋ ਜਾਂਦਾ ਹੈ ਤੇ ਉੱਧਰੋਂ ਪਿੰਕੀ ਨੇ ਫੋਨ ਅਜੇ ਕੱਟਿਆ ਹੀ ਹੁੰਦਾ ਹੈ ਤੇ ਉਸੇ ਵੇਲੇ ਨੰਬਰ ਕੱਟਣ ਲੱਗ ਪੈਂਦੀ ਆ। ਕੰਵਲ ਉਸਨੂੰ ਪੁੱਛਦਾ ਹੈ ਕਿ ਤੂੰ ਕਿਸ ਨਾਲ ਗੱਲ ਕਰ ਰਹੀ ਸੀ, ਕਿਸ ਦਾ ਫੋਨ ਆ ਰਿਹਾ ਸੀ? ਤੇ ਪਿੰਕੀ ਝੂਠ ਬੋਲਣ ਲੱਗ ਪੈਂਦੀ ਆ ਤੇ ਬਹਾਨਾ ਬਣਾ ਦਿੰਦੀ ਹੈ ਕਿ ਮੇਰੀ ਫਰੈਂਡ ਦਾ ਫੋਨ ਆ ਰਿਹਾ ਸੀ। ਕੰਵਲ ਸੋਚਦਾ ਹੈ ਕਿ ਸ਼ਾਇਦ ਸੱਚਮੁੱਚ ਹੀ ਇਸਦੀ ਫਰੈਂਡ ਦਾ ਫੋਨ ਆ ਰਿਹਾ ਹੋਵੇ, ਪਰ ਪਿੰਕੀ ਦੇ ਰੰਗ ਉੱਡੇ ਹੁੰਦੇ ਆ। ਇਹ ਵੇਖ ਕੇ ਕੰਵਲ ਦੇ ਦਿਮਾਗ ਵਿੱਚ ਸ਼ੱਕ ਜਿਹਾ ਪੈਦਾ ਹੁੰਦਾ ਹੈ। ਉਹ ਸੋਚਦਾ ਹੈ ਕਿ ਚੱਲ ਹੁਣ ਇਸ ਨੂੰ ਮੂੰਹ 'ਤੇ ਨਹੀਂ ਕਹਿਣਾ, ਪਰ ਮੈਂ ਇਸਦੇ ਫੋਨ ਵਿੱਚ ਚੈੱਕ ਕਰਾਂਗਾ ਕਿ ਇਸਦਾ ਕਿਸ ਕਿਸ ਦਾ ਫੋਨ ਆਇਆ ਸੀ। ਜਦ ਕੰਵਲ ਉਹ ਇੱਧਰ ਉੱਧਰ ਕੰਵਲ ਦੇ ਕੰਮਕਾਰ ਕਰ ਰਹੀ ਹੁੰਦੀ ਆ, ਜਿਵੇਂ ਕਿ ਉਸਨੇ ਕੰਮ 'ਤੇ ਜਾਣਾ ਹੁੰਦਾ, ਉਸਦੇ ਲਈ ਸਮਾਨ ਵਗੈਰਾ ਫੜਾ ਰਹੀ ਹੁੰਦੀ ਹੈ, ਤੇ ਕੰਵਲ ਹੌਲੀ ਜਿਹੀ ਉਸਦਾ ਫੋਨ ਚੱਕ ਕੇ ਦੇਖਦਾ ਹੈ ਤੇ ਉਸ ਵਿੱਚ ਕੋਈ ਵੀ ਕਾਲ ਨਹੀਂ ਹੁੰਦੀ, ਕਿਉਂਕਿ ਸਾਰੀਆਂ ਕਾਲਾਂ ਉਸਨੇ ਡਿਲੀਟ ਕਰ ਦਿੱਤੀਆਂ ਹੁੰਦੀਆਂ ਹੈ। ਕੰਵਲ ਸੋਚਦਾ ਹੈ ਕਿ ਫੋਨ ਤਾਂ ਆ ਰਿਹਾ ਸੀ ਪਰ ਕੋਈ ਕਾਲ ਵੀ ਨਹੀਂ ਹੋਈ, ਫਿਰ ਇਸ ਫੋਨ ਦੀ ਨੰਬਰ ਕਿਹੜੀ ਗੱਲੋਂ ਡਿਲੀਟ ਕੀਤਾ ਹੋਵੇਗਾ? ਕੰਵਲ ਦੇ ਮਨ ਵਿੱਚ ਸ਼ੱਕ ਪੈਦਾ ਹੋਣ ਲੱਗ ਪੈਂਦਾ ਹੈ। ਸੋ ਪਿੰਕੀ ਸੋਚਦੀ ਹੈ ਕਿ ਮੈਂ ਬਚ ਗਈ, ਪਰ ਹੁਣ ਕੰਵਲ ਦੀ ਨਿਗਾਹ ਵਿੱਚ ਪਿੰਕੀ ਚੜ੍ਹ ਗਈ ਹੈ ਕਿ ਇਹ ਕਿਸੇ ਨਾਲ ਗੱਲ ਕਰਦੀ ਆ। ਇਸ ਕਰਕੇ ਹੁਣ ਕੰਵਲ ਨੇ ਸੋਚਿਆ ਹੈ ਕਿ ਇਸ ਦੇ ਉੱਤੇ ਮੈਨੂੰ ਧਿਆਨ ਰੱਖਣਾ ਹੀ ਪੈਣਾ ਹੈ। ਮੈਂ ਕੁਝ ਹੋਰ ਸੋਚਦਾ ਹਾਂ, ਚੱਲ ਗਲਤ ਨਾ ਨਿਕਲੇ, ਪਰ ਜੇ ਇਹ ਗਲਤ ਨਿਕਲੀ ਤਾਂ ਫਿਰ ਮੈਂ ਇਸ ਨੂੰ ਸਬਕ ਸਿਖਾਵਾਂਗਾ। ਸੋ ਹੁਣ ਪਿੰਕੀ ਦਾ ਭੇਦ ਖੁੱਲ੍ਹਣ ਹੀ ਵਾਲਾ ਹੈ। ਤੇ ਉਧਰ ਕੰਵਲ ਸਾਰਿਆਂ ਵਿੱਚ ਵੀ ਇਹ ਗੱਲ ਕਰਦਾ ਹੈ ਕਿ ਆਪਣੀ ਮਾਂ ਨਾਲ ਪਿੰਕੀ ਦੇ ਫੋਨ ਵਿੱਚ ਉੱਤੇ ਫੋਨ ਆਇਆ ਸੀ, ਪਰ ਇਸਨੇ ਫੋਨ ਦੇ ਵਿੱਚੋਂ ਨੰਬਰ ਡਿਲੀਟ ਕਰ ਦਿੱਤਾ, ਮੈਨੂੰ ਇਸਦੇ ਉੱਤੇ ਸ਼ੱਕ ਹੋ ਰਿਹਾ। ਤੇ ਕੰਵਲ ਦੀ ਮੰਮੀ ਵੀ ਅੱਗੋਂ ਇਹੀ ਕਹਿੰਦੀ ਆ ਕਿ ਜਦੋਂ ਵੇਖਾਂ ਮੈਂ ਫੋਨ ਤੇ ਲੱਗੀ ਹੀ ਰਹਿੰਦੀ ਆ, ਜਦ ਮੁੰਡਾ ਲੈਣ ਜਾਂਦੀ ਹੈ ਤਾਂ ਵੀ ਫੋਨ ਤੇ ਗੱਲ ਕਰਦੀ ਆ। ਕੰਵਲ ਹੁਣ ਸੋਚੀਂ ਪੈ ਜਾਂਦਾ ਹੈ ਕਿ ਕੋਈ ਨਾ ਕੋਈ ਦਾਲ ਵਿੱਚ ਕਾਲਾ ਜ਼ਰੂਰ ਏ। ਸੋ ਹੁਣ ਦੇਖਾਂਗੇ ਕਿ ਪਿੰਕੀ ਦਾ ਕਦੋਂ ਹੋਵੇਗਾ ਪਰਦਾਫਾਸ਼। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।